ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਗੈਸਟ ਆ ਵੀ, ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਗਰਮੀਆਂ ਵਾਲਾ ਸੂਟ ਕਰਵਾਉਣਾ, ਆਪਣਾ ਪਾਰਟੀ ਵੇਅਰ ਸੂਟ ਕਰਵਾਉਣਾ, ਹੈਂਡ ਵਰਕ ਚ ਕਰਾਉਣਾ ਗਾ, ਆਪਣਾ ਮਸ਼ੀਨ ਵਰਕ ਦੇ ਵਿੱਚ ਹਲਕੀ ਤੋਂ ਹਲਕੀ, ਹੈਵੀ ਤੋਂ ਹੈਵੀ ਵਧੀਆ ਪਾਰਟੀ ਵੇਅਰ ਡਿਜ਼ਾਈਨਿੰਗ ਰੈਡੀ ਕਰਵਾਉਣੇ, ਕਿਸੇ ਵੀ ਤਰ੍ਹਾਂ ਦੀ ਜੋ ਡਿਜ਼ਾਈਨ ਤੁਹਾਨੂੰ ਪਸੰਦ ਹੈਗਾ, ਸਾਡੇ ਵਾਲੇ ਡਿਜ਼ਾਈਨ ਵੀ ਕਰਵਾ ਸਕਦੇ ਹੋ ਤੇ ਆਪਣੀ ਡਿਜ਼ਾਈਨਿੰਗ ਸੈਂਡ ਕਰਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਹੈਗੀ, ਵੈਦਰ ਦੇ ਅਕੋਰਡਿੰਗ ਵੀ, ਪਾਰਟੀ ਵੇਅਰ ਵੀ, ਜਿੱਦਾਂ ਤੁਸੀਂ ਚਾਹੋ ਆਪਣਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਹੜੇ ਸਾਡੇ ਵਾਲੇ ਸੂਟਾਂ ਦੇ ਡਿਜ਼ਾਈਨ ਨੇ, ਤੁਸੀਂ YouTube ਤੇ ਦੇਖ ਸਕਦੇ ਹੋ। ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਤੋਂ ਸਾਡੀ insta I D ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆਂਗੇ, ਸਾਰੇ ਆਪਣੇ ਗਰਮੀਆਂ ਵਾਲੇ ਫੈਬਰਿਕ ਦੇ ਵਿੱਚ ਹੀ ਰੈਡੀ ਕਰਵਾਏ ਹੋਏ ਨੇ, ਮਸ਼ੀਨ ਵਰਕ ਦੇ ਸੂਟ ਨੇਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਸੋਬਰ ਸਰਦਾਰੀ ਆਪਾਂ ਹਲਕੇ ਹਲਕੇ ਜਿਹੇ ਡਿਜ਼ਾਈਨ ਆਪਾਂ ਤਿਆਰ ਕਰਵਾਏ ਨੇਗੇ। ਤੁਸੀਂ ਆਪਣਾ ਕਲਰ ਵਗੈਰਾ ਚੇਂਜ ਕਰ ਸਕਦੇ ਹੋ, ਫੈਬਰਿਕ ਚੇਂਜ ਕਰ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆ ਦੁਪੱਟਾ ਉਸੇ ਤਰ੍ਹਾਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣਾ ਪਹਿਲਾ ਸੂਟ ਆ ਜੋ ਅੱਜ ਤੱਕ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਪਹਿਲਾ ਸੂਟ ਆ ਆਪਣਾ, ਇਹ ਆਪਣੇ ਜਿਹੜੀ ਫੈਬਰਿਕ ਹੈ ਇਹਦੀ ਕੈਮਰਿਕ ਕਾਟਨ ਦੀ ਹੈਗੀ, ਕੈਮਰਿਕ ਕਾਟਨ ਦੀ ਇਹਦੀ ਫੈਬਰਿਕ ਹੈਗੀ ਤੇ ਕਲਰ ਇਹਦਾ ਮਹਿੰਦੀ ਕਲਰ ਹੈ, ਡਾਰਕ ਜਾਂ ਮਹਿੰਦੀ ਕਲਰ ਹੈ ਇਹਦਾ, ਲਾਈਟ ਮਹਿੰਦੀ ਕਲਰ ਨਹੀਂ ਹੈਗਾ, ਡਾਰਕ ਮਹਿੰਦੀ ਕਲਰ ਹੈਗਾ। ਤੇ ਡਿਜ਼ਾਈਨ ਆਪਾਂ ਇਹ ਵਾਲਾ ਤਿਆਰ ਕਰਵਾਇਆ, ਦੇਖੋ ਮਸ਼ੀਨ ਵਰਕ ਦੇ ਨਾਲ ਆਪਾਂ ਤਿਆਰ ਕਰਵਾਇਆ, ਗ੍ਰੀਨ ਜਿਹਾ ਕਲਰ ਹੈਗਾ ਤੇ ਕੈਮਰਿਕ ਕਾਟਨ ਦੀ ਇਹਦੀ ਫੈਬਰਿਕ ਹੈਗੀ। ਦੇਖੋ ਜਿਹੜੇ ਥ੍ਰੈਡ ਵਗੈਰਾ ਨੇ ਸਾਰੇ ਪੂਰੇ ਵਧੀਆ ਪੀਚ ਤੇ ਡਾਰਕ ਜਾਂ ਗ੍ਰੀਨ ਤੇ ਇੱਕ ਲੈਮਨ ਜਿਹਾ ਸ਼ੇਡ ਆ, ਜਿਹੜਾ ਤਿੰਨ ਜਿਹੜੇ ਕਲਰ ਆ ਉਹਨਾਂ ਦਾ ਕੰਬੀਨੇਸ਼ਨ ਰੱਖਿਆ ਆਪਾਂ ਨੇ। ਸੈਂਟਰ ਪੈਨਲ ਨੇ ਤੇ ਆਪਣੇ ਦੋ ਬੂਟੇ ਬਣੇ ਹੋਏ ਨੇ ਇਹਦਾ ਸੈਂਟਰ ਪੈਨਲ ਦੇ ਵਿਚਕਾਰ ਆਪਣੇ ਜਿਹੜਾ ਹੈਗਾ ਵਰਕ ਹੋਇਆ ਹੈ। ਬਹੁਤ ਸੋਹਣੀ ਖੂਬਸੂਰਤ ਜਿਹੀ ਡਿਜ਼ਾਈਨਿੰਗ ਆਪਾਂ ਨੇ ਤਿਆਰ ਕਰਵਾਈ ਹੈਗੀ। ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਵੀ ਵਰਕ ਮਿਲੂਗਾ, ਹਲਕਾ ਜਿਹਾ ਡਿਜ਼ਾਈਨ ਆ ਵਧੀਆ। ਇਹ ਵਾਲਾ ਆਪਣਾ ਆ ਗਿਆ ਬਾਂਹ ਦੇ ਉੱਪਰ। ਜਿਹੜੀਆਂ ਭੈਣਾਂ ਹੁਣ ਆਪਣੇ ਹਲਕੇ ਹਲਕੇ ਜਿਹੇ ਡਿਜ਼ਾਈਨ ਪਸੰਦ ਕਰਦੀਆਂ ਨੇ, ਆਪਣੇ ਹਨਾ ਵਧੀਆ ਪ੍ਰਾਈਸ ਆਪਣੇ ਬਜਟ ਦੇ ਵਿੱਚ ਸੂਟ ਆਪਣਾ ਤਿਆਰ ਹੋ ਜਾਂਦਾ ਵਿਦ ਦੁਪੱਟਾ। ਹੁਣ ਜਿਵੇਂ ਤੁਸੀਂ ਕੈਮਰਿਕ ਕਾਟਨ ਤੇ ਇਹ ਡਿਜ਼ਾਈਨ ਤੁਸੀਂ ਆਪਾਂ ਦੋ ਹਜ਼ਾਰ ਦੇ ਵਿੱਚ ਵਿਦ ਦੁਪੱਟਾ ਸਾਰਾ ਸੂਟ ਤਿਆਰ ਹੋ ਜਾਂਦਾ ਹੈਗਾ। ਤੁਸੀਂ ਐਦਾਂ ਆਪਣੇ ਜਿਹੜਾ ਆਪਾਂ ਨੌਰਮਲ ਰੇਂਜ ਦੇ ਵਿੱਚ ਸੂਟ ਰੈਡੀ ਕਰਵਾਉਣੇ ਤਾਂ ਆਪਣੇ ਇਹ ਡਿਜ਼ਾਈਨ ਤੁਸੀਂ ਦੇਖ ਕੇ ਆਪਣਾ ਤਿਆਰ ਕਰਵਾ ਸਕਦੇ ਹੋ। ਕਲਰ ਦੀ ਚੁਆਇਸ ਤੁਹਾਡੀ ਆਪਣੀ ਹੋਊਗੀ, ਕਲਰ ਤੁਸੀਂ ਆਪਣਾ ਕੋਈ ਵੀ ਕਰਵਾ ਸਕਦੇ ਹੋ ਕੈਮਰਿਕ ਕਾਟਨ 'ਚ। ਹਾਂਜੀ, ਜਿਹੜਾ ਨੈਕਸਟ ਆਪਣਾ ਇਹ ਮੈਲਬਰੀ ਤੇ ਹੈਗਾ, ਮੈਲਬਰੀ ਕਾਟਨ ਦੀ ਫੈਬਰਿਕ ਹੈ, ਗਾਜਰੀ ਕਲਰ ਆ ਸੂਟ ਦਾ, ਮੈਲਬਰੀ ਦੀ ਇਹਦੀ ਫੈਬਰਿਕ ਹੈ।
ਇਹਦੇ ਆਪਾਂ ਬਾਰਡਰ ਵਾਲਾ ਜਿਹੜਾ ਵਰਕ ਹੈਗਾ ਉਹ ਤਿਆਰ ਕਰਵਾਇਆ ਹੈਗਾ। ਦੇਖੋ, ਵਿੱਚ ਗ੍ਰੀਨ ਕਲਰ ਆ ਤੇ ਵਾਈਟ ਸ਼ੇਡ ਆ ਜਿਹੜਾ ਜ਼ਿਆਦਾ ਰੱਖਿਆ, ਥੋੜਾ ਜਿਹਾ ਲੈਮਨ ਆ ਇਹਦੇ ਵਿੱਚ ਤੇ ਥੋੜਾ ਜਿਹਾ ਮਹਿਰੂਨ ਆ। ਇਹ ਬਾਰਡਰ ਵਾਲਾ ਵਰਕ ਹੈਗਾ ਆਪਣਾ, ਇਹਦਾ ਬਾਰਡਰ ਦੇ ਉੱਪਰ ਵਰਕ ਹੋਇਆ ਹੈਗਾ ਤੇ ਬਸ ਇਹੀ ਬੱਲੀਆਂ ਜਿਹੜੇ ਬਾਰਡਰ ਬਣਿਆ ਹੋਇਆ ਹੈਗਾ ਤੇ ਇੱਧਰ ਇਹਦੀ ਬਾਂਹ ਦਾ ਵਰਕ ਆ ਗਿਆ, ਆਹ ਵਾਲਾ ਬਾਂਹ ਤੇ ਵਰਕ ਆ ਗਿਆ। ਇਹ ਆਪਣਾ ਮੈਲਬਰੀ ਤੇ ਤਿਆਰ ਹੈਗਾ। ਤੁਸੀਂ ਆਪਣਾ ਇਹਨੂੰ ਕੈਮਰਿਕ ਕਾਟਨ ਤੇ ਵੀ ਰੈਡੀ ਕਰਵਾ ਸਕਦੇ ਹੋ। ਜਿਹਦੇ ਵਿੱਚ ਕੋਈ ਵਰਕ ਐਡ ਕਰਵਾਉਣਾ, ਆਹੀ ਵਰਕ ਤੁਸੀਂ ਆਪਣਾ ਨਾਲ ਬਾਟਮ ਦਾ ਤੇ ਨਾਲ ਦੇ ਵਿੱਚ ਬਰੀਕ ਬਰੀਕ ਕੋਈ ਏਦਾਂ ਬੂਟੀ ਜਿਹੀ ਬਣਵਾਉਣੀ ਹੈਗੀ ਜਾਂ ਕੋਈ ਫੁੱਲ ਜਿਹਾ ਬਣਵਾਉਣਾ ਹਨਾ, ਉਦਾਂ ਬਣਵਾ ਸਕਦੇ ਹੋਗੇ। ਤੇ ਇਹ ਆਪਣਾ ਮੈਲਬਰੀ ਤੇ ਆ, ਤੁਸੀਂ ਆਪਣਾ ਕੈਮਰਿਕ ਕਾਟਨ ਤੇ, ਮਸਲੀਨ ਤੇ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਰੈਡੀ ਕਰਵਾ ਸਕਦੇ ਹੋ। ਤੇ ਬਾਕੀ ਦੁਪੱਟਾ ਵਗੈਰਾ ਦੀ ਸਿਲੈਕਸ਼ਨ ਤੁਹਾਡੀ ਆਪਣੀ ਹੋਊਗੀ, ਪਿਓਰ ਸ਼ਿਫੋਨ ਦਾ, ਮਸਲੀਨ ਦਾ, ਸੁਪਰਨੈਟ ਦਾ, ਜਿਵੇਂ ਤੁਹਾਨੂੰ ਪਸੰਦ ਆ ਹਨਾ। ਟਾਈ ਡਾਈ ਕਰਵਾਉਣਾ, ਇੱਕ ਕਲਰ ਦਾ ਕਰਵਾਉਣਾ, ਉਸੇ ਤਰ੍ਹਾਂ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਤੇ ਇਹ ਵਾਲਾ ਜਿਹੜਾ ਦੂਸਰਾ ਸੂਟ ਆਪਣਾ, ਇਹ ਆਪਣਾ ਕਲਰ ਲਾਈਟ ਮਹਿੰਦੀ ਕਲਰ, ਬਹੁਤ ਸੋਹਣਾ ਕਲਰ ਹੈ ਇਹ, ਲਾਈਟ ਜਿਹਾ ਕਲਰ ਹੈਗਾ। ਇਹ ਆਪਣੇ ਸੈਂਟਰ ਪੈਨਲ ਵਾਲੀ ਡਿਜ਼ਾਈਨਿੰਗ ਹੈ, ਦੇਖੋ ਲਾਈਟ ਜਿਹਾ ਮਹਿੰਦੀ ਕਲਰ ਹੈ ਇਹਦੇ ਉੱਪਰ, ਇਹਦਾ ਸੈਂਟਰ ਪੈਨਲ ਲੈਂਗੇ। ਹਲਕੀ ਹਲਕੀ ਡਿਜ਼ਾਈਨ ਵਾਲੇ ਆਪਾਂ ਸੂਟ ਲੈ ਕੇ ਆਏ ਹਾਂ ਅੱਜ, ਨਾਰਮਲ ਜੀ ਰੇਂਜ ਦੇ ਵਿੱਚ ਆਪਣੇ ਤਿਆਰ ਹੋਣ ਵਾਲੇ। ਇਹ ਮੈਲਬਰੀ ਦੀ ਫੈਬਰਿਕ ਹੈਗੀ ਤੇ ਆਪਣਾ ਸੈਂਟਰ ਪੈਨਲ ਨਾਲ ਦੇਖੋ ਇਹਦਾ ਤਿਆਰ ਕਰਵਾਇਆ। ਲਾਈਟ ਜਿਹਾ ਪੀਚ ਸ਼ੇਡ ਹੈ ਤੇ ਡਾਰਕ ਪੀਚ ਸ਼ੇਡ, ਬਸ ਸਿਰਫ ਦੋ ਥ੍ਰੈਡ ਹੀ ਆਪਾਂ ਯੂਜ਼ ਕੀਤੇ ਨੇ ਵਾਲੇ ਵਰਕ ਦੇ ਵਿੱਚ। ਬਾਕੀ ਜੇ ਤੁਸੀਂ ਇਹਨੂੰ ਕਲਰਫੁਲ ਕਰਵਾਉਣਾ, ਆਪਣਾ ਕਲਰਫੁਲ ਕਰਵਾ ਸਕਦੇ ਹੋ, ਵੀ ਆਪਣੇ ਇਹਦੇ ਵਿੱਚ ਕਲਰ ਹੋਰ ਐਡ ਕਰਵਾਉਣੇ ਨੇ ਹਨਾ, ਕਈ ਕਲਰਾਂ ਨਾਲ ਆਪਣਾ ਮਲਟੀ ਕਲਰ ਦੇ ਨਾਲ ਤਿਆਰ ਕਰਵਾਉਣੇ ਨੇ ਸੈਂਟਰ ਪੈਨਲ। ਇਹੀ ਸੈਂਟਰ ਪੈਨਲ ਚੱਕ ਤੁਸੀਂ ਚੱਕ ਕੇ ਇਹਦੇ ਉੱਪਰ ਵੇਲ ਬਣਾਉਣੀ ਆ, ਇਹੀ ਸੈਂਟਰ ਪੈਨਲ ਦੀ ਤੁਸੀਂ ਆਪਣੇ ਇਕੱਲੇ ਘੇਰੇ ਤੇ ਵੇਲ ਬਣਾਉਣੀ ਆ, ਇਹੀ ਸੈਂਟਰ ਪੈਨਲ ਚੱਕ ਕੇ ਤੁਸੀਂ ਆਪਣਾ ਨਾਲ ਗਲੇ ਦਾ ਵਰਕ ਐਡ ਕਰਵਾਉਣਾ, ਆਪਣੀ ਬਾਟਮ ਤੇ ਕਰਵਾਉਣਾ। ਕਾਫੀ ਸਾਰੇ ਆਪਸ਼ਨ ਨੇ ਆਪਣੇ ਕੋਲ ਇਹੀ ਵੇਲ ਦੇ ਨਾਲ, ਤੇ ਕਾਫੀ ਸਾਰੇ ਐਦਾਂ ਆਪਣੇ ਸੂਟ ਤਿਆਰ ਵੀ ਹੋਏ ਹੋਏ ਨੇ। ਇਹੀ ਸੈਂਟਰ ਪੈਨਲਾਂ ਦੇ ਨਾਲ ਆਪਾਂ ਘੇਰੇ ਤੇ ਵਰਕ ਵੀ ਕਰਵਾਇਆ ਹੈਗਾ, ਚਾਕਾਂ ਤੇ ਵੀ ਵਰਕ ਹੋਇਆ ਹੈਗਾ ਤੇ ਨਾਲ ਹੀ ਗਲੇ ਦਾ ਵੀ ਵਰਕ ਹੋਇਆ ਹੈਗਾ। ਤੇ ਜਿਵੇਂ ਬਾਕੀ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਡਿਜ਼ਾਈਨ ਆ ਜਿਹੜਾ ਤੁਸੀਂ ਆਪਣਾ ਸਕਿਪ ਐਡ ਕਰਵਾ ਸਕਦੇ ਹੋ। ਤੇ ਇਹਦੀ ਬਾਂਹ ਦੇ ਉੱਪਰ ਵੀ ਆਪਾਂ ਨੂੰ ਸੇਮ ਐਦਾਂ ਦੀ ਡਿਜ਼ਾਈਨਿੰਗ ਹੀ ਮਿਲੂਗੀ। ਆਹ ਵਾਲਾ ਬਾਂਹ ਦੇ ਉੱਪਰ ਵਰਕ ਆ ਗਿਆ। ਬਾਕੀ ਇਹ ਮੈਲਬਰੀ ਤੇ ਤਿਆਰ ਆਪਣਾ, ਮੈਲਬਰੀ ਵੀ ਆਪਣੀ ਜਿਹੜੀ ਵਿਦਆਊਟ ਲਾਈਨਿੰਗ ਆਪਾਂ ਸਟਿਚ ਕਰ ਸਕਦੇ ਹਾਂ ਮੈਲਬਰੀ ਕਾਟਨ ਨੂੰ। ਬਾਕੀ ਜਿਵੇਂ ਤੁਹਾਨੂੰ ਹਨਾ ਕੋਈ ਕੈਮਰਿਕ ਕਾਟਨ ਜ਼ਿਆਦਾ ਪਸੰਦ ਆ ਜਾਂ ਮਸਲੀਨ ਜ਼ਿਆਦਾ ਪਸੰਦ ਆ, ਜਿਹੜਾ ਫੈਬਰਿਕ ਤੁਸੀਂ ਚਾਹੁੰਦੇ ਹੋਗੇ ਉਸੇ ਫੈਬਰਿਕ ਦੇ ਉੱਪਰ ਆਪਣੇ ਸੇਮ ਡਿਜ਼ਾਈਨ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਆਪਣਾ ਇਹ ਵੀ ਆਪਣਾ ਪਿਓਰ ਮਸਲੀਨ ਦੇ ਉੱਪਰ ਤਿਆਰ ਆ, ਵਾਈਟ ਕਲਰ ਦਾ ਆਪਣਾ ਰੈਡੀ ਕਰਵਾਇਆ ਆਪਾਂ ਨੇ ਵਰਕ ਸੂਟ। ਦੇਖੋ, ਵਾਈਟ ਕਲਰ ਦੀ ਮਸਲੀਨ ਦੇ ਉੱਪਰ ਆਪਾਂ ਇਹਦਾ ਮਲਟੀ ਵਰਕ ਦੇ ਨਾਲ ਤਿਆਰ ਕਰਵਾਇਆ। ਜੇਕਰ ਇਹ ਭੈਣ ਦੇ ਕੋਲ ਵੀ ਆਪਣਾ ਦੁਪੱਟਾ ਹੈਗਾ ਸੀਗਾ ਤੇ ਤੁਸੀਂ ਵੀ ਆਪਣਾ, ਜੇਕਰ ਤੁਹਾਡੇ ਕੋਲ ਕੋਈ ਦੁਪੱਟਾ ਹੁੰਦਾਗਾ ਹਨਾ, ਉਹਦੇ ਨਾਲ ਸਾਨੂੰ ਦੁਪੱਟੇ ਦਾ ਕੋਈ ਕਲਰ ਵਗੈਰਾ ਸੈਂਡ ਕਰਕੇ ਤੁਸੀਂ ਆਪਣਾ, ਤੁਹਾਡੇ ਕੋਲ ਆਪਸ਼ਨ ਹੁੰਦੀ ਹੈ ਵੀ ਤੁਹਾਡਾ ਦੁਪੱਟਾ ਵੀ ਰੀਯੂਜ਼ ਹੋ ਜਾਂਦਾਗਾ ਤੇ ਤੁਸੀਂ ਆਪਣਾ ਜਿਹੜਾ ਵਰਕ ਸੂਟ ਤੁਹਾਡਾ ਉਹ ਵੀ ਨਵਾਂ ਤਿਆਰ ਹੋ ਜਾਂਦਾਗਾ। ਇੱਦਾਂ ਦੇਖੋ, ਇਹ ਬਾਰਡਰ ਵਾਲਾ ਆਪਾਂ ਨੇ ਵਰਕ ਕਰਵਾਇਆ ਹੈਗਾ, ਕਾਫੀ ਵਧੀਆ ਆਪਣਾ ਬਾਰਡਰ ਬਣਿਆ ਹੋਇਆ ਸੱਤ ਅੱਠ ਇੰਚ ਦਾ, ਉੱਪਰ ਤੱਕ ਲੰਬਾਈ ਬਣੀ ਹੋਈ ਹੈਗੀ ਤੇ ਬਾਰਡਰ ਵਾਲਾ ਆਪਣਾ ਸੂਟ ਹੈਗਾ। ਤੇ ਇੱਧਰ ਬਾਂਹ ਵਾਲਾ ਵਰਕ ਆ ਗਿਆ, ਇਹ ਵਾਲਾ ਬਾਂਹ ਦੇ ਉੱਪਰ ਵਰਕ ਆਊਗਾ ਤੇ ਇਹ ਵਾਲਾ ਆ ਗਿਆ ਆਪਣਾ ਮਤਲਬ ਘੇਰੇ ਦੇ ਉੱਪਰ ਵਰਕ ਬਾਰਡਰ ਵਾਲਾ। ਤੇ ਇਹਦਾ ਦੁਪੱਟਾ ਉਹਨਾਂ ਕੋਲ ਹੈਗਾ, ਤੁਸੀਂ ਆਪਣਾ ਇਹ ਜਿਹਾ ਸੇਮ ਡਿਜ਼ਾਈਨ ਤਿਆਰ ਕਰਵਾਉਣਾ, ਟਾਈ ਡਾਈ ਦੁਪੱਟਾ ਵਾਈਟ ਕਲਰ ਦੇ ਨਾਲ ਤਾਂ ਟਾਈ ਡਾਈ ਦੁਪੱਟਾ ਜੱਚਦਾ ਹੀ ਜੱਚਦਾ ਹੁੰਦਾ, ਬਹੁਤ ਸੋਹਣਾ ਲੱਗਦਾ ਹੁੰਦਾ ਕਿ ਟਾਈ ਡਾਈ ਦੁਪੱਟਾ। ਬਾਕੀ ਇੱਕ ਕਲਰ ਦੁਪੱਟਾ ਕਰਾ ਕੇ ਇਹੋ ਜਿਹੇ ਲੇਸਾਂ ਕਰਵਾ ਲੈਸ ਕਰਵਾ ਕੇ ਹਨਾ ਟਾਈ ਡਾਈ, ਉੱਦਾਂ ਵੀ ਇਹ ਮਤਲਬ ਵਧੀਆ ਸਰਦਾਰੀ ਜਿਹੀ ਲੁੱਕ ਦੇਣੀ ਆਪਾਂ ਸੂਟ ਨੂੰ ਤਾਂ ਉੱਦਾਂ ਵਧੀਆ ਬਣ ਜਾਂਦਾ ਗਾ। ਬਾਕੀ ਜਿਵੇਂ ਤੁਹਾਨੂੰ ਪਸੰਦ ਹੋਇਆ, ਕਿਸੇ ਹੋਰ ਕਲਰ ਤੇ ਤੁਸੀਂ ਕਰਵਾਉਣਾਗਾ, ਇਹੀ ਸੇਮ ਡਿਜ਼ਾਈਨ ਤੁਸੀਂ ਹੋਰ ਕਲਰ ਤੇ ਰੈਡੀ ਕਰਵਾਉਣਾ ਤਾਂ ਆਪਣਾ ਦੱਸ ਕੇ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਆਪਣਾ ਇਹ ਵਾਲਾ ਆਪਣਾ ਮਸਲੀਨ ਤੇ ਤਿਆਰ ਹੈਗਾ ਸੂਟ, ਇਹਦਾ ਵੀ ਲਾਈਟ ਜਾਂ ਮਹਿੰਦੀ ਸ਼ੇਡ ਹੈਗਾ, ਲਾਈਟ ਯੈਲੋ ਲੈਮਨ ਜਾਂ ਮਹਿੰਦੀ ਜਿਹਾ ਸ਼ੇਡ ਹੈਗਾ ਸੂਟ ਦਾ। ਇਹਦੇ ਨਾਲ ਦੇ ਤਾਂ ਆਪਣੇ ਬਹੁਤ ਸੂਟ ਰੈਡੀ ਹੋਏ ਨੇਗੇ। ਇਹ ਡਿਜ਼ਾਈਨ ਹੈਗਾ ਸਾਰਾ ਏਦਾਂ। ਸੈਂਟਰ ਪੈਨਲ ਨੇ, ਤਿੰਨ ਫਲਾਰ ਘੇਰੇ ਦੇ ਉੱਪਰ ਨੇਗੇ। ਸੈਂਟਰ ਪੈਨਲਾਂ ਦੇ ਵਿੱਚ ਪੀਚ ਪਿੰਕ ਦੀ ਸ਼ੇਡ ਦਾ ਜਿਹੜਾ ਆਪਣਾ ਵਰਕ ਆ ਉਹ ਹੋਇਆ ਹੈਗਾ। ਤਿੰਨ ਫਲਾਰ ਨੇ ਆਪਣੇ ਘੇਰੇ ਦੇ ਉੱਪਰ, ਬਾਕੀ ਸੈਂਟਰ ਪੈਨਲ ਨੇ। ਬਹੁਤ ਸੋਹਣੀ ਡਿਜ਼ਾਈਨਿੰਗ ਦੇ ਨਾਲ ਮਸ਼ੀਨ ਵਰਕ ਦੇ ਵਿੱਚ ਆਪਣਾ ਤਿਆਰ ਹੋਇਆ। ਮਸਲੀਨ ਦੀ ਇਹਦੀ ਫੈਬਰਿਕ ਹੈਗੀ ਤੇ ਲਾਈਟ ਜਾਂ ਮਹਿੰਦੀ ਜਿਹਾ ਸ਼ੇਡ ਹੈਗਾ। ਬਾਂਹ ਦੇ ਉੱਪਰ ਆਪਣਾ ਇਦਾਂ ਦਾ ਵਰਕ ਮਿਲੂਗਾ ਆਹ ਵਾਲਾ। ਤੇ ਨਾਲ ਇਹਦੇ ਦੁਪੱਟਾ ਜਿਹੜਾ ਪਿਓਰ ਸ਼ਿਫੋਨ ਦਾ ਦੁਪੱਟਾ ਆਪਾਂ ਨੇ ਕਰਵਾਇਆ ਹੈਗਾ, ਇੱਦਾਂ ਲੜਾਂ ਤੋਂ ਟਾਈ ਡਾਈ ਹੋਇਆ ਹੈਗਾ, ਦੇਖੋ ਲੜਾਂ ਤੋਂ ਐਵੇਂ ਟਾਈ ਡਾਈ ਹੋਇਆ ਹੈਗਾ। ਤੇ ਪਿੰਕ ਪੀਚ ਜਿਹੜੀ ਆਪਾਂ ਇਹਦੀ ਲੇਸ ਹੈਗੀ ਨਾ ਉਹ ਲਗਵਾਈ ਹੈ, ਇੱਦਾਂ ਲੜਾਂ ਤੋਂ ਟਾਈ ਡਾਈ ਹੋਇਆ ਹੈਗਾ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਦੇਖੋ ਲੜਾਂ ਤੋਂ ਟਾਈ ਡਾਈ ਕਰਕੇ। ਬਾਕੀ ਤੁਸੀਂ ਜੇ ਨਹੀਂ ਟਾਈ ਡਾਈ ਪਸੰਦ ਕਰਦੇ ਤਾਂ ਆਪਣਾ ਇੱਕ ਕਲਰ ਦਾ ਕਰਵਾ ਸਕਦੇ ਹੋ। ਬਹੁਤ ਸੋਹਣਾ ਖੂਬਸੂਰਤ ਦੇਖੋ ਆਪਣਾ ਵਰਕ ਦੇ ਨਾਲ ਤਿਆਰ ਹੋਇਆ ਹੈਗਾ। ਟਾਈ ਡਾਈ ਬਹੁਤ ਸੋਹਣੀ ਹੈਗੀ, ਨਾਲ ਦੁਪੱਟਾ ਵਧੀਆ ਲੱਗਦਾ ਹੈਗਾ। ਪਿਓਰ ਸ਼ਿਫੋਨ ਦਾ ਆਪਾਂ ਨੇ ਦੁਪੱਟਾ ਕਰਾਇਆ। ਇਹੋ ਜਿਹੇ ਆਪਣੇ ਸੂਟ ਕਾਫੀ ਬਣੇ ਨੇਗੇ ਇਹ ਵਾਲੇ ਡਿਜ਼ਾਈਨ ਦੇ ਨਾਲ, ਸੇਮ ਕਲਰ ਦੇ ਵਿੱਚ ਹੀ ਤਿਆਰ ਹੋਏ ਨੇ ਆਪਣੇ ਸਾਰੇ। ਇਹਨੇ ਆਪਣਾ ਸੂਟ ਦਾ ਕਲਰ, ਇਹ ਵਾਲੇ ਵਰਕ ਨੇ ਆਪਣਾ ਕਲਰ ਚੇਂਜ ਨਹੀਂ ਕੀਤਾ। ਤੁਸੀਂ ਆਪਣਾ ਕੈਮਰਿਕ ਕਾਟਨ ਵਗੈਰਾ ਤੇ ਕਰਵਾਉਣਾ, ਇਹ ਮਸਲੀਨ ਤੇ ਰੈਡੀ ਹੈਗਾ, ਤੁਸੀਂ ਕੈਮਰਿਕ ਵਗੈਰਾ ਤੇ ਤਿਆਰ ਕਰਵਾ ਸਕਦੇ ਹੋ। ਬਾਕੀ ਜਿਵੇਂ ਪਸੰਦ ਆ ਉਸੇ ਅਕੋਰਡਿੰਗ ਆਪਣਾ ਸੇਮ ਰੈਡੀ ਕਰਵਾਉਣਾ, ਸੇਮ ਆਪਣਾ ਆਰਡਰ ਦੇ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ ਆਪਾਂ ਵਧੀਆ ਹਲਕੇ ਹਲਕੇ ਡਿਜ਼ਾਈਨਾਂ ਨਾਲ ਸੂਟ ਰੈਡੀ ਕਰਵਾਏ ਹੋਏ ਸੀ। ਨੌਰਮਲ ਰੇਂਜ ਦੇ ਵਿੱਚ ਆਪਣੇ ਸਾਰੇ ਸੂਟ ਤਿਆਰ ਹੋਣ ਵਾਲੇ ਨੇਗੇ। ਬਾਕੀ ਜਿਵੇਂ ਤੁਹਾਨੂੰ ਕੋਈ ਫੈਬਰਿਕ ਜਿਵੇਂ ਪਸੰਦ ਆ ਹਨਾ, ਵਰਕ ਦੀ ਸਿਲੈਕਸ਼ਨ ਜਿਵੇਂ ਤੁਹਾਨੂੰ ਪਸੰਦ ਆ, ਕੋਈ ਵਰਕ ਤੁਸੀਂ ਜ਼ਿਆਦਾ ਹੈਵੀ ਕਰਾਉਣਾਗਾ, ਇਹ ਸਾਰੇ ਆਪਣੇ ਸੋਬਰ ਜਿਹੇ ਵਰਕ ਕਰਵਾਏ ਹੋਏ ਸੀ। ਪ੍ਰੋਫੈਸ਼ਨਲ ਜਿਹੀ ਲੁੱਕ ਵਾਲੇ ਸਰਦਾਰੀ ਜਿਹੇ ਸੂਟ ਆਪਣੇ ਤਿਆਰ ਹੋਏ ਹੋਏ ਸੀ ਹਲਕੀ ਹਲਕੀ ਡਿਜ਼ਾਈਨ ਦੇ ਨਾਲ। ਤੁਸੀਂ ਆਪਣਾ ਵਿੱਚ ਕੋਈ ਐਡ ਕਰਵਾਉਣਾ ਹੋਵੇ ਵਰਕ ਵਗੈਰਾ ਤਾਂ ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਸੇਮ ਵੀ ਤਿਆਰ ਕਰਵਾ ਸਕਦੇ ਹੋ। ਕੋਈ ਹੋਰ ਵਰਕ ਐਡ ਸਕਿਪ ਕਰਵਾ ਕੇ ਜਿਵੇਂ ਤੁਹਾਨੂੰ ਪਸੰਦ ਆ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ WhatsApp ਤੇ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ six two three nine one six eight nine double zero। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।